ਦੋਸਤੋ, ਪੰਜਾਬ ਦਾ ਪੁੱਤ ਕਹਾਉਣ ਵਾਲਾ ਪ੍ਰਸਿੱਧ ਪੰਜਾਬੀ ਸਿੰਗਰ ਦਿਲਜੀਤ ਦੋਸਾਂਝ, ਜਿਸ ਤੇ ਅੱਜ ਹਰ ਇੱਕ ਪੰਜਾਬੀ ਮਾਣ ਕਰ ਰਿਹਾ ਹੈ ਕਿ ਦਿਲਜੀਤ ਨੇ ਪੂਰੀ ਦੁਨੀਆ ਦੇ ਵਿੱਚ ਪੱਗ ਨੂੰ ਪ੍ਰਮੋਟ ਕੀਤਾ। ਦਿਲਜੀਤ ਦੇ ਧੜਾ ਧੜ ਲੱਗਦੇ ਸ਼ੋਆਂ ਕਰਕੇ ਦੁਨੀਆ ਦੇ ਹਰੇਕ ਕੋਨੇ ਉੱਤੇ ਉਸ ਦੇ ਚਰਚੇ ਹੋ ਰਹੇ ਹਨ। ਅੱਜ ਦੀ ਘੜੀ ਵਿੱਚ ਦਿਲਜੀਤ ਨੇ ਭਾਰਤ ਸਮੇਤ ਦੁਨੀਆ ਦੇ ਵੱਡੇ ਸਿੰਗਰਾਂ ਦੇ ਰਿਕਾਰਡ ਤੋੜ ਸੁੱਟੇ ਹਨ। ਅੱਜ ਬੱਚਾ ਬੱਚਾ ਦਿਲਜੀਤ ਦੋਸਾਂਝ ਦਾ ਫੈਨ ਬਣਿਆ ਹੋਇਆ ਹੈ। ਪਰ ਦਿਲਜੀਤ ਦੋਸਾਂਝ ਜਿੱਥੇ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋਇਆ, ਉੱਥੇ ਹੀ ਉਸ ਦੀ ਨਿੱਜੀ ਜ਼ਿੰਦਗੀ ਦੇ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ। ਜਿਨ੍ਹਾਂ ਮੁੱਠੀ ਕੁ ਭਰ ਲੋਕਾਂ ਨੂੰ ਅਸਲੀ ਸੱਚ ਪਤਾ ਵੀ ਹੋਵੇਗਾ, ਉਹ ਵੀ ਕਦੇ ਖੁੱਲ੍ਹ ਕੇ ਦਿਲਜੀਤ ਦੀ ਨਿੱਜੀ ਜ਼ਿੰਦਗੀ ਬਾਰੇ ਗੱਲਬਾਤ ਨਹੀਂ ਕਰਦੇ। ਪਰ ਦਿਲਜੀਤ ਦੋਸਾਂਝ ਦੀ ਨਿੱਜੀ ਜ਼ਿੰਦਗੀ ਦੀ ਅਸਲੀਅਤ ਕੀ ਹੈ? ਕੀ ਹੈ ਉਸ ਦਾ ਪਰਿਵਾਰਕ ਪਿਛੋਕੜ? ਕੀ ਉਹ ਵਿਆਹਿਆ ਹੋਇਆ ਹੈ ਜਾਂ ਫਿਰ ਕੁਆਰਾ? ਦਿਲਜੀਤ ਦੋਸਾਂਝ ਦੀ ਪਤਨੀ ਅਤੇ ਬੱਚੇ ਕੌਣ ਹਨ? ਇਹਨਾਂ ਸਾਰੇ ਨਿੱਜੀ ਸਵਾਲਾਂ ਦੇ ਜਵਾਬ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੇ ਕਰਾਂਗੇ, ਜਿਨ੍ਹਾਂ ਬਾਰੇ ਹਰ ਇੱਕ ਪੰਜਾਬੀ ਅੱਜ ਜਾਣਨ ਵਾਸਤੇ ਉਤਾਵਲਾ ਹੈ। ਪਰ ਗੱਲਬਾਤ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜੇਕਰ ਸ਼ੁਰੂਆਤ ਤੋਂ ਲੈ ਕੇ ਗੱਲ ਕਰੀਏ ਤਾਂ ਦਿਲਜੀਤ ਦੋਸਾਂਝ ਦਾ ਜਨਮ 6 ਜਨਵਰੀ ਸਾਲ 1984 ਨੂੰ ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ ਦੇ ਪਿੰਡ ਦੋਸਾਂਝ ਕਲਾਂ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਦਾ ਨਾਮ ਸਰਦਾਰ ਬਲਵੀਰ ਸਿੰਘ ਅਤੇ ਮਾਤਾ ਦਾ ਨਾਮ ਸੁਖਵਿੰਦਰ ਕੌਰ ਹੈ। ਦਿਲਜੀਤ ਦੋਸਾਂਝ ਦੇ ਪਰਿਵਾਰ ਵਿੱਚ ਮਾਤਾ-ਪਿਤਾ ਤੋਂ ਬਿਨਾਂ ਇੱਕ ਛੋਟਾ ਭਰਾ ਤੇ ਇੱਕ ਵੱਡੀ ਭੈਣ ਹੈ। ਦਿਲਜੀਤ ਦੇ ਵੱਡੇ ਭੈਣ ਜੀ ਇੰਗਲੈਂਡ ਵਿੱਚ ਹੀ ਵਿਆਹੇ ਹੋਏ ਹਨ ਤੇ ਉੱਥੇ ਹੀ ਅੱਜ-ਕੱਲ੍ਹ ਰਹਿ ਰਹੇ ਹਨ। ਦਿਲਜੀਤ ਦਾ ਜਨਮ ਇੱਕ ਮੱਧ ਵਰਗੀ ਪਰਿਵਾਰ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਸਰਦਾਰ ਬਲਵੀਰ ਸਿੰਘ ਪੰਜਾਬ ਰੋਡਵੇਜ ਮਹਿਕਮੇ ਵਿੱਚ ਸਰਕਾਰੀ ਮੁਲਾਜ਼ਮ ਲੱਗੇ ਹੋਏ ਸਨ। ਦੋਸਤੋ, ਅੱਜ ਸਾਲ 2025 ਦੇ ਹਿਸਾਬ ਨਾਲ ਦਿਲਜੀਤ ਦੋਸਾਂਝ ਦੀ ਉਮਰ ਲਗਭਗ 41 ਸਾਲ ਹੋ ਚੁੱਕੀ ਹੈ ਤੇ ਉਹਨਾਂ ਦਾ ਸਰੀਰਕ ਕੱਦ 5 ਫੁੱਟ 9 ਇੰਚ ਦੇ ਕਰੀਬ ਹੈ। ਜੇਕਰ ਦਿਲਜੀਤ ਦੇ ਵਿਆਹ ਬਾਰੇ ਗੱਲ ਕਰੀਏ ਤਾਂ ਕੁਝ ਲੋਕਾਂ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਦਿਲਜੀਤ ਦੋਸਾਂਝ ਦਾ ਵਿਆਹ ਹੋ ਚੁੱਕਾ ਹੈ। ਉਹਨਾਂ ਦੀ ਪਤਨੀ ਦਾ ਨਾਮ ਸੰਦੀਪ ਕੌਰ ਹੈ ਤੇ ਵਿਆਹ ਤੋਂ ਬਾਅਦ ਉਹਨਾਂ ਦੇ ਘਰ ਇੱਕ ਬੱਚੇ ਦਾ ਜਨਮ ਵੀ ਹੋਇਆ ਸੀ। ਉਸ ਵਕਤ ਉਹ ਅਮਰੀਕਾ ਦੇ ਵਿੱਚ ਪਰਿਵਾਰ ਸਮੇਤ ਰਹਿ ਰਹੇ ਸਨ, ਪਰ ਦਿਲਜੀਤ ਦੋਸਾਂਝ ਨੇ ਕਦੇ ਵੀ ਮੀਡੀਆ ਵਿੱਚ ਆਪਣੀ ਫੈਮਿਲੀ ਬਾਰੇ ਜ਼ਿਕਰ ਨਹੀਂ ਕੀਤਾ। ਉਹ ਹਮੇਸ਼ਾ ਤੋਂ ਹੀ ਆਪਣੇ ਪਰਿਵਾਰ ਨੂੰ ਲਾਈਮਲਾਈਟ ਤੋਂ ਦੂਰ ਰੱਖਦੇ ਆ ਰਹੇ ਹਨ। ਦਿਲਜੀਤ ਦੋਸਾਂਝ ਨੇ ਕਦੇ ਵੀ ਆਪਣੀ ਨਿੱਜੀ ਜ਼ਿੰਦਗੀ ਨੂੰ ਆਮ ਲੋਕਾਂ ਨਾਲ ਸਾਂਝਾ ਨਹੀਂ ਕੀਤਾ। ਪਰ ਦੋਸਤੋ, ਇੱਕ ਵਾਰ ਸਾਲ 2020-21 ਦੇ ਕਰੀਬ ਮੀਡੀਆ ਵਿੱਚ ਇਹ ਖਬਰਾਂ ਆਈਆਂ ਸਨ ਕਿ ਦਿਲਜੀਤ ਦੋਸਾਂਝ ਆਪਣੀ ਪਤਨੀ ਦੇ ਨਾਲੋਂ ਵੱਖ ਹੋ ਗਏ ਹਨ। ਸ਼ਾਇਦ ਉਹਨਾਂ ਦਾ ਤਲਾਕ ਹੋ ਗਿਆ ਜਾਂ ਫਿਰ ਨਹੀਂ, ਇਸ ਬਾਰੇ ਕਿਸੇ ਕੋਲ ਵੀ ਕੋਈ ਜਾਣਕਾਰੀ ਨਹੀਂ। ਜੇਕਰ ਦਿਲਜੀਤ ਦੀ ਪੜ੍ਹਾਈ ਲਿਖਾਈ ਬਾਰੇ ਗੱਲ ਕਰੀਏ ਤਾਂ ਦੋਸਾਂਝ ਨੇ ਆਪਣੀ 10ਵੀਂ ਤੱਕ ਦੀ ਪੜ੍ਹਾਈ ਆਪਣੇ ਜੱਦੀ ਪਿੰਡ ਦੋਸਾਂਝ ਕਲਾਂ ਵਿੱਚ ਹੀ ਪੂਰੀ ਕੀਤੀ। ਇਸ ਤੋਂ ਬਾਅਦ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਤੋਂ 12ਵੀਂ ਕੀਤੀ। ਦਿਲਜੀਤ ਅਲ ਮਨਾਰ ਪਬਲਿਕ ਸਕੂਲ ਲੁਧਿਆਣਾ ਵਿੱਚ ਵੀ ਪੜ੍ਹਦਾ ਰਿਹਾ ਹੈ।
ਬਚਪਨ ਤੋਂ ਹੀ ਦਿਲਜੀਤ ਦੋਸਾਂਝ ਨੂੰ ਸੰਗੀਤ ਦਾ ਬਹੁਤ ਸ਼ੌਕ ਸੀ। ਉਸਨੇ ਆਪਣੇ ਸਕੂਲ ਕਾਲਜ ਦੇ ਹਰ ਪ੍ਰੋਗਰਾਮ ਉੱਤੇ ਗੀਤ ਗਾਏ ਤੇ ਲੋਕਾਂ ਦੀ ਵਾਹ-ਵਾਹ ਖੱਟੀ। ਸਕੂਲ ਪੜ੍ਹਦਿਆਂ ਹੀ ਦਿਲਜੀਤ ਆਪਣੇ ਮਾਮੇ ਦੇ ਘਰ ਲੁਧਿਆਣੇ ਆ ਕੇ ਰਹਿਣ ਲੱਗ ਪਿਆ, ਕਿਉਂਕਿ ਉਸਦੇ ਮਾਂ-ਬਾਪ ਚਾਹੁੰਦੇ ਸਨ ਕਿ ਦਿਲਜੀਤ ਸ਼ਹਿਰ ਦੇ ਵਿੱਚ ਰਹਿ ਕੇ ਪੜ੍ਹਾਈ ਪੂਰੀ ਕਰੇ ਤੇ ਆਪਣੇ ਪੈਰਾਂ ਸਿਰ ਖੜ੍ਹਾ ਹੋ ਸਕੇ। ਪੰਜਾਬ ਦੇ ਪ੍ਰਸਿੱਧ ਰਾਗੀ ਸਿੰਘ ਭਾਈ ਦਵਿੰਦਰ ਸਿੰਘ ਸੋਢੀ ਦਿਲਜੀਤ ਦੋਸਾਂਝ ਦੇ ਸਕੇ ਮਾਮਾ ਜੀ ਸਨ ਤੇ ਇਹਨਾਂ ਦੇ ਘਰ ਆ ਕੇ ਉਹ ਲੁਧਿਆਣੇ ਰਹਿੰਦਾ ਹੁੰਦਾ ਸੀ। ਦਿਲਜੀਤ ਨੇ ਆਪਣੇ ਮਾਮੇ ਤੋਂ ਪਹਿਲਾਂ ਕੀਰਤਨ ਦੀ ਸਿੱਖਿਆ ਹਾਸਲ ਕੀਤੀ ਤੇ ਫਿਰ ਉਹ ਗੁਰਦੁਆਰੇ ਵਿੱਚ ਤਬਲਾ ਵਜਾਉਂਦਾ ਹੁੰਦਾ ਸੀ। ਇਸ ਤੋਂ ਬਾਅਦ ਹੀ ਫਿਰ ਦੋਸਾਂਝ ਦੇ ਸੰਗੀਤਕ ਸਫ਼ਰ ਦੀ ਸ਼ੁਰੂਆਤ ਹੋਈ। ਉਸਨੇ ਪ੍ਰੋਫੈਸਰ ਗੁਰਵਿੰਦਰ ਸਿੰਘ ਆਲਮਪੁਰੀ ਤੇ ਪ੍ਰੋਫੈਸਰ ਕਰਤਾਰ ਸਿੰਘ ਤੋਂ ਸੰਗੀਤ ਦੀਆਂ ਬਰੀਕੀਆਂ ਸਿੱਖੀਆਂ। ਦਿਲਜੀਤ ਨੂੰ ਬਚਪਨ ਤੋਂ ਹੀ ਸੰਗੀਤ ਦੇ ਨਾਲ-ਨਾਲ ਭੰਗੜੇ ਦਾ ਵੀ ਬਹੁਤ ਸ਼ੌਕ ਹੁੰਦਾ ਸੀ। ਸ਼ੁਰੂ ਤੋਂ ਹੀ ਉਸ ਦਾ ਸੁਭਾਅ ਨੱਚਣ ਟੱਪਣ ਵਾਲਾ ਸੀ। ਦਿਲਜੀਤ ਦੀ ਪਹਿਲੀ ਮਿਊਜ਼ਿਕ ਐਲਬਮ ਸਾਲ 2000 ਦੇ ਵਿੱਚ ਰਿਲੀਜ਼ ਹੋਈ, ਜਿਸ ਦਾ ਨਾਮ ਸੀ ਇਸ਼ਕ ਦਾ ਊੜਾ ਐੜਾ, ਪਰ ਇਹ ਐਲਬਮ ਕੋਈ ਬਹੁਤੀ ਹਿੱਟ ਨਾ ਹੋ ਸਕੀ। ਉਸ ਵਕਤ ਰੀਲਾਂ ਵਾਲੇ ਡਿੱਕ ਹੁੰਦੇ ਸਨ। ਦਿਲਜੀਤ ਦੀ ਦੂਜੀ ਕੈਸਟ ਦਾ ਨਾਮ ਸੀ ਦਿਲ, ਉਹ ਵੀ ਠੀਕ ਠਾਕ ਰਹੀ, ਪਰ ਤੀਜੀ album Smile super duper hit ਹੋ ਗਈ। ਇਸ ਕੈਸਟ ਦੇ ਲਗਭਗ ਸਾਰੇ ਗੀਤ ਹੀ ਸੁਪਰ ਹਿੱਟ ਰਹੇ ਤੇ ਇਸ ਤੋਂ ਬਾਅਦ ਫਿਰ ਦਿਲਜੀਤ ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। ਇੱਕ ਤੋਂ ਬਾਅਦ ਇੱਕ ਸੁਪਰ ਹਿੱਟ ਗੀਤ ਉਸ ਵੱਲੋਂ ਗਾਏ ਗਏ ਤੇ ਉਦੋਂ ਤੋਂ ਹੀ ਇੱਕ ਬਿਹਤਰੀਨ ਗਾਇਕ ਵਜੋਂ ਉਹ ਪੂਰੇ ਪੰਜਾਬ ਵਿੱਚ ਮਸ਼ਹੂਰ ਹੋ ਗਿਆ। ਦਿਲਜੀਤ ਨੇ ਸਾਲ 2011 ਦੇ ਵਿੱਚ ਪਹਿਲੀ ਪੰਜਾਬੀ ਫਿਲਮ ਦਾ ਲਾਇਨ ਆਫ ਪੰਜਾਬ ਵਿੱਚ ਕੰਮ ਕੀਤਾ। ਇਸ ਫਿਲਮ ਨੇ ਵਧੀਆ ਕਾਰਗੁਜ਼ਾਰੀ ਦਿਖਾਈ, ਪਰ ਸਾਲ 2011 ਦੇ ਵਿੱਚ ਹੀ ਪੰਜਾਬੀ ਗਾਇਕ ਗਿੱਪੀ ਗਰੇਵਾਲ ਦੇ ਨਾਲ ਆਈ ਫਿਲਮ ਜਿਹਨੇ ਮੇਰਾ ਦਿਲ ਲੁੱਟਿਆ ਰਿਲੀਜ਼ ਹੋਈ, ਜਿਸ ਨੇ ਦਿਲਜੀਤ ਨੂੰ ਇੱਕ ਬਿਹਤਰੀਨ ਅਦਾਕਾਰ ਦੇ ਰੂਪ ਵਿੱਚ ਲੋਕਾਂ ਸਾਹਮਣੇ ਮਕਬੂਲ ਕੀਤਾ। ਇਸ ਤੋਂ ਬਾਅਦ ਫਿਰ ਦਿਲਜੀਤ ਦੋਸਾਂਝ ਦੀਆਂ ਲਗਭਗ ਹਰੇਕ ਸਾਲ ਹੀ ਇੱਕ ਜਾਂ ਦੋ ਫਿਲਮਾਂ ਜ਼ਰੂਰ।